ਟਰਾਂਸਪੋਰਟ, ਲੋਡਿੰਗ, ਅਨਲੋਡ, ਉਹ ਸਾਰਾ ਲੈਸ ਹੋ ਜਾਂਦਾ। ਭੱਠੇ ਵਾਲਿਆਂ ਦੇ ਪੱਲੇ ਤਾਂ ਉਹੀ 6500, 6000 ਰੁਪਏ ਰਹਿ ਗਿਆ। ਜਿਨ੍ਹਾਂ ਦੇ ਵਿੱਚ ਇੱਟਾਂ ਪੱਥਦੇ ਆ, ਉਹ ਠੇਕੇ ਜ਼ਮੀਨਾਂ ਦੇ ਬਹੁਤ ਮਹਿੰਗੇ ਹੋ ਗਏ, ਭੱਠਿਆਂ ਦੇ ਠੇਕੇ ਬਹੁਤ ਮਹਿੰਗੇ ਹੋ ਗਏ।
ਇੱਕ ਤਾਂ ਸਾਡਾ ਮਿੱਟੀ ਦਾ ਬਹੁਤ, ਜਿਹੜਾ ਸਾਨੂੰ 5000 ਦਾ ਟਿੱਪਰ ਪਹਿਲਾਂ ਮਿਲਦਾ ਸੀ, ਉਹ ਇਸ ਵੇਲੇ 7800, 8000 ਦੇ ਕਰੀਬ।
ਕਿਉਂਕਿ ਉਹਦੇ ਵਿੱਚ ਦੇਖੋ GST ਵੀ ਪੈਣਾ ਵਾ, ਉਹਦੇ ਵਿੱਚ ਲੋਡਿੰਗ ਪੈਣੀ ਆ, ਅਨਲੋਡਿੰਗ ਪੈਣੀ ਆ, ਫਿਰ ਗੱਡੀਆਂ ਦਾ ਕਿਰਾਇਆ ਵੀ ਪੈਣਾ ਵਾ। ਜਦੋਂ ਇੱਟ ਲੁਧਿਆਣੇ ਜਾਂਦੀ ਜਾਂ ਕਿਤੇ ਜਾਂਦੀ ਆ, ਟਰਾਂਸਪੋਰਟੇਸ਼ਨ ਪੈਣੀ ਆ, ਫ੍ਰੀ ਕਿਸੇ ਨੇ ਲੈ ਕੇ ਨਹੀਂ ਜਾਣੀ।
ਜਿਹੜੀ ਹਾਲਾਤ ਰਹਿ ਗਏ ਨੇ ਭੱਠੇ ਦੇ, ਬਹੁਤ ਬੁਰੇ ਨੇ। ਪਹਿਲਾਂ ਜਿਗ ਜੈਗ ਟੈਕਨੋਲੋਜੀ, ਨਵੇਂ ਭੱਠੇ ਲੱਗੇ, ਜਦ ਭੱਠੇ ਬਣੇ ਇੰਨੀ ਇਨਵੈਸਟਮੈਂਟ ਹੋ ਗਈ ਵੀ ਪੂੰਜੀਆਂ ਹੀ ਖਤਮ ਹੋ ਗਈਆਂ। ਚਲੋ ਉੱਥੇ ਕੋਈ ਚੌਕੀਦਾਰਾ ਕਰ ਲਿਆ ਕਿਸੇ ਨੇ, ਕੋਈ ਇੱਟਾਂ ਬਾਹਰ ਕੱਢ ਲਈਆਂ, ਕਿਸੇ ਨੇ ਪੱਥ ਲਈਆਂ, ਸਾਰੇ ਬੰਦੇ ਕੰਮ ਕਰਦੇ ਨੇ। ਜਿਹਨੂੰ ਕੋਈ ਹੋਰ ਨਹੀਂ ਕੰਮ ਵੀ ਆਉਂਦਾ, ਉਹ ਭੱਠੇ ਤੇ ਆ ਕੇ ਵਧੀਆ ਦਿਹਾੜੀ ਬਣਾ ਲੈਂਦਾ।
ਮਾਲ ਲੱਦਣ ਦਾ ਤੇ ਲਾਹੁਣ ਦਾ ਉਹ ਲੈਂਦੇ ਵੱਖਰਾ, ਤੇ ਉਸ ਹਿਸਾਬ ਨਾਲ ਸਾਨੂੰ ਤਾਂ ਇੱਟ, ਅਸੀਂ ਲੋਸ 'ਚ ਚੱਲ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ।
ਕਿਉਂਕਿ ਇੱਟਾਂ ਇੱਕ ਇਹੋ ਜਿਹੀ ਆ, ਹਰੇਕ ਬੰਦਾ ਆਪਣੀ ਜ਼ਿੰਦਗੀ 'ਚ ਉਹਦਾ ਸੁਪਨਾ ਹੁੰਦਾ ਵੀ ਮੈਂ ਘਰ ਬਣਾਉਣਾ। ਵਾਈਸ ਪ੍ਰਧਾਨ ਪੰਜਾਬ ਭੱਠਾ ਐਸੋਸੀਏਸ਼ਨ ਪੰਜਾਬ। ਮੈਂ ਅੱਜ ਪ੍ਰਧਾਨ ਜੀ ਸਾਰੇ ਬੈਠੇ ਸੀ, ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਕੱਲ੍ਹ ਜੋ ਖਬਰਾਂ ਚੱਲਦੀਆਂ ਉਹਨਾਂ ਦੇ ਵਿੱਚ ਡਿਸਕਸਾਂ ਕੀਤੀਆਂ ਬੈਠ ਕੇ, ਤੇ ਉਹ ਇੱਕ ਚੱਲ ਰਹੀ ਆ ਵੀ 8000 ਰੁਪਈਆ ਹੈ। ਬਾਕੀ ਪ੍ਰਧਾਨ ਜੀ ਨੇ ਸਾਰਾ ਕੁਛ ਦੱਸ ਹੀ ਦਿੱਤਾ ਵੀ ਸਾਡੇ ਪੱਲੇ 8000 ਨਹੀਂ ਪੈਂਦਾ, ਜਿਹਦੇ ਵਿੱਚ GST, transport, loading, unload, ਉਹ ਸਾਰਾ ਲੈਸ ਹੋ ਜਾਂਦਾ। ਭੱਠੇ ਵਾਲਿਆਂ ਦੇ ਪੱਲੇ ਤਾਂ ਉਹੀ 6500, 6000 ਰੁਪਈਆ ਰਹਿ ਗਿਆ। ਇਹ ਸਾਰੀਆਂ ਗੱਲਾਂ ਜਿੰਨੀਆਂ ਬਣਾਈਆਂ ਗਈਆਂ ਨੇ ਐਵੇਂ ਨੇ, ਇਹਦੇ ਵਿੱਚ ਸੱਚਾਈ ਨਹੀਂ ਹੈ ਕੋਈ। ਜਿਹੜੀ ਹਾਲਾਤ ਰਹਿ ਗਏ ਨੇ ਭੱਠੇ ਦੇ, ਬਹੁਤ ਬੁਰੇ ਨੇ। ਪਹਿਲਾਂ ਜਿਗ ਜੈਗ ਟੈਕਨੋਲੋਜੀ, ਨਵੇਂ ਭੱਠੇ ਲੱਗੇ, ਜਦ ਭੱਠੇ ਬਣੇ ਇੰਨੀ ਇਨਵੈਸਟਮੈਂਟ ਹੋ ਗਈ ਵੀ ਪੂੰਜੀਆਂ ਹੀ ਖਤਮ ਹੋ ਗਈਆਂ। ਨਾ ਕਿਸੇ ਕੋਲ ਮਿੱਟੀ ਰਹੀ, ਨਾ ਪੱਕੀਆਂ ਇੱਟਾਂ ਤੇ ਨਾ ਕੱਚੀਆਂ ਇੱਟਾਂ। ਫਿਰ ਬੇਮੌਸਮੀ ਬਾਰਿਸ਼ ਬਹੁਤ ਹੋਈ ਮਈ ਦੇ ਮਹੀਨੇ। ਅੱਗੇ 15 ਜੂਨ ਨੂੰ ਬਾਰਿਸ਼ ਗਿਣੀ ਜਾਂਦੀ ਸੀ, ਐਤਕੀ ਮਈ ਦੇ ਲਾਸਟ 'ਚ ਬਾਰਿਸ਼ ਹੋ ਗਈ। ਫਿਰ ਉਸ ਤੋਂ ਬਾਅਦ ਅਕਤੂਬਰ ਦੇ ਮਹੀਨੇ ਕੰਮ ਚੱਲਦੇ ਨੇ, ਪਹਿਲੇ ਅਕਤੂਬਰ ਦੇ ਮਹੀਨੇ ਦੇ ਵਿੱਚ ਦੋ ਬਾਰਿਸ਼ਾਂ ਪੈ ਗਈਆਂ, ਉਹਨੇ ਫਿਰ ਲੇਟ ਕਰਤੇ। ਅਜੇ ਤੱਕ ਭੱਠੇ ਨਹੀਂ ਚੱਲੇ, ਜਿਹਦੇ ਵਿੱਚ 1-2% ਭੱਠੇ ਚੱਲੇ ਆ, ਜੇ ਨਹੀਂ ਸਾਰੇ ਤਕਰੀਬਨ ਇਹਨਾਂ ਦਿਨਾਂ 'ਚ ਭੱਠੇ ਚੱਲਦੇ ਨੇ। ਬਹੁਤ ਬੁਰੇ ਹਾਲ ਨੇ, ਮਿੱਟੀਆਂ ਬਹੁਤ ਮਹਿੰਗੀਆਂ ਹੋ ਗਈਆਂ, ਜਿਨ੍ਹਾਂ ਦੇ ਵਿੱਚ ਇੱਟਾਂ ਪੱਥਦੇ ਆ, ਉਹ ਠੇਕੇ ਜ਼ਮੀਨਾਂ ਦੇ ਬਹੁਤ ਮਹਿੰਗੇ ਹੋ ਗਏ, ਭੱਠਿਆਂ ਦੇ ਠੇਕੇ ਬਹੁਤ ਮਹਿੰਗੇ ਹੋ ਗਏ, ਬੌਂਡਡ ਲੇਬਰ ਹੋ ਗਈ, ਪ੍ਰੋਬਲਮਾਂ ਹੀ ਪ੍ਰੋਬਲਮਾਂ ਨੇ। ਰਾਤ ਨੂੰ ਤਾਂ ਜਦੋਂ ਜਾਗ ਖੁੱਲ੍ਹਦੀ ਹੈ ਤਾਂ ਐਂ ਲੱਗਦਾ ਵੀ ਯਾਰ ਕੋਈ ਹੋਰ ਕੰਮ ਕਰ ਲਈਏ, ਵੀ ਕਿਹੜੀ ਜੂਨ 'ਚ ਪੈ ਗਏ। ਬਹੁਤ ਬਹੁਤ ਬੁਰੀ ਪੋਜੀਸ਼ਨ ਆ। ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਜਵਾਕਾਂ ਦੇ ਰਿਸ਼ਤੇ ਨਹੀਂ ਹੋਣੇ ਹੈਗੇ ਜੇ ਅਸੀਂ ਭੱਠਿਆਂ ਦੇ ਕੰਮ ਕਰਦੇ ਰਹੇ।
ਤੁਹਾਨੂੰ ਕੀ ਲੱਗਦਾ, ਕੀ ਕਾਰਨ ਬਣਿਆ ਵਾ ਵੀ ਭੱਠਾ ਜਿਹੜਾ ਅਣਗਹਿਲੀ ਦਾ ਕਾਰਨ ਬਣਿਆ ਜਾਂ ਸਰਕਾਰਾਂ ਇਸ ਦੇ ਪਿੱਛੇ
ਇਹਦੇ ਵਿੱਚ ਬੇਲੋੜੇ ਟੈਕਸ, GST 5% ਕੋਲੇ ਸੀ, ਜਿਹੜਾ 18% ਹੋ ਗਿਆ। ਹੁਣ 18% ਹੋ ਗਿਆ। ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਇੱਟਾਂ ਵੇਚਦੇ ਹਾਂ, ਉਹਦਾ GST 6% ਤੇ 12, ਦੋ ਕੈਟਾਗਰੀਆਂ ਨੇ, ਤੇ ਉਹ ਬਹੁਤ ਜ਼ਿਆਦਾ। ਮਾਈਨਿੰਗ ਸੀ 62,000 ਰੁਪਏ, ਰਾਇਲਟੀ ਚੱਕ ਕੇ 2,18,000 ਰੁਪਏ ਹੋ ਗਈ। ਜ਼ਮੀਨ ਦਾ ਠੇਕਾ 35-40 ਹਜ਼ਾਰ ਰੁਪਏ ਹੁੰਦਾ ਸੀਗਾ, ਜਿਹੜੀ ਪਤਾਈ ਕਰਦੇ ਹੁੰਦੇ ਸੀ। ਮਾਰੂ ਜ਼ਮੀਨਾਂ ਨੇ ਸਾਡੇ ਕੋਲ, ਕਿਸੇ ਕੋਲ ਕਿੱਲਾ ਛੋਟੇ ਛੋਟੇ ਆ, ਉਹ ਸਿੱਧੀ 70, ਕੋਈ 80,000, ਕੋਈ 65,000, ਡਬਲ ਹੋ ਗਿਆ ਕੰਮ ਸਾਰਾ ਹੀ, ਜਿਹੜਾ 2-3 ਸਾਲਾਂ ਦੇ ਵਿੱਚ ਇਹ ਕਿੱਥੇ ਪਹੁੰਚ ਗਿਆ। ਇਸ ਕਰਕੇ ਹਾਲ ਬਹੁਤ ਖਰਾਬ ਆ। ਪੇਂਡੂ ਉਦਯੋਗ ਆ, ਸਾਰੇ ਲੋਕਾਂ ਨੂੰ ਕੰਮ ਮਿਲਦਾ, ਕੋਈ ਮਿੱਟੀ ਢੋ ਰਿਹਾ, ਕੋਈ ਟਰੈਕਟਰ ਟਰਾਲੀ ਦੇ ਇੱਟਾਂ ਢੋ ਰਿਹਾ, ਕੋਈ ਲੇਬਰ ਜਿਹਨੂੰ ਕੋਈ ਕੰਮ ਨਹੀਂ, ਚਲੋ ਵੀ ਭੱਠੇ ਤੇ ਚਲੋ ਉੱਥੇ ਕੋਈ ਚੌਕੀਦਾਰਾ ਕਰ ਲਿਆ, ਕਿਸੇ ਨੇ ਕੋਈ ਇੱਟਾਂ ਬਾਹਰ ਕੱਢ ਲਈਆਂ, ਕਿਸੇ ਨੇ ਪੱਥ ਲਈਆਂ, ਸਾਰੇ ਬੰਦੇ ਕੰਮ ਕਰਦੇ ਨੇ। ਜਿਹਨੂੰ ਕੋਈ ਹੋਰ ਨਹੀਂ ਕੰਮ ਵੀ ਆਉਂਦਾ, ਉਹ ਭੱਠੇ ਤੇ ਆ ਕੇ ਵਧੀਆ ਦਿਹਾੜੀ ਬਣਾ ਲੈਂਦਾ ਆਪਣੀ।
ਤੇ ਹੁਣ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਹੈ?
ਸਰਕਾਰਾਂ ਨੂੰ ਕਹਿਣਾ ਚਾਹੁੰਦੇ ਵੀ ਭੱਠੇ ਵਾਲਿਆਂ ਦੀ ਇਹਨਾਂ ਦੀ ਸੁਣੋ ਤੇ ਇਹਨਾਂ ਦਾ ਜੋ ਸਮੱਸਿਆਵਾਂ ਨੇ ਹੱਲ ਕਰੋ, ਹੱਲ ਕਰਕੇ ਤਾਂ ਕਿ ਉਦਯੋਗ ਬਚਿਆ ਰਹੇ। ਕਿਉਂਕਿ ਇੱਟਾਂ ਇੱਕ ਇਹੋ ਜਿਹੀ ਆ, ਹਰੇਕ ਬੰਦਾ ਆਪਣੀ ਜ਼ਿੰਦਗੀ 'ਚ ਉਹਦਾ ਸੁਪਨਾ ਹੁੰਦਾ ਵੀ ਮੈਂ ਘਰ ਬਣਾਉਣਾ। ਜੇ ਉਹ ਇੱਟਾਂ ਹੀ ਨਹੀਂ ਹੈਗੀਆਂ ਤਾਂ ਉਹ ਘਰ ਕੀ ਬਣਾਊ? ਜਿਹੜਾ ਕੋਈ ਬਲੌਕ ਆ ਜਾਂ ਹੋਰ ਆ, ਉਹ ਕੋਈ ਸਸਤਾ ਚੀਜ਼ ਨਹੀਂ ਹੈ ਵੀ ਹਰੇਕ ਬੰਦੇ ਦੀ ਖਰੀਦਣ ਦੀ ਪਹੁੰਚ ਦੇ ਵਿੱਚ ਹੈਗੀ ਆ ਨੇ। ਉਹ ਬਹੁਤ ਮਹਿੰਗਾ, ਵੱਡੀਆਂ ਘਰਾਣਿਆਂ ਦੇ ਕੋਲ ਨੇ ਤੇ ਬਹੁਤ ਜ਼ਿਆਦਾ ਕੋਸਟਲੀ ਆ ਉਹ, ਹਰੇਕ ਬੰਦਾ ਨਹੀਂ ਖਰੀਦ ਸਕਦਾ ਉਹਨੂੰ।
ਮੈਂ ਅਸ਼ਵਨੀ ਕੁਮਾਰ ਸ਼ਰਮਾ, ਪ੍ਰਧਾਨ, Ludhiana ਜ਼ਿਲ੍ਹਾ ਭੱਠਾ ਮਾਲਕ ਐਸੋਸੀਏਸ਼ਨ, ਰਜਿਸਟਰਡ ਬੋਡੀ।
ਗੱਲ ਕਰੀਏ ਤਾਂ ਜਿਹੜੇ ਭੱਠੇ ਦਾ ਅੱਜ ਕੱਲ੍ਹ ਹਾਲਾਤ ਨੇ ਜਿਹੜੇ ਕਾਫੀ ਮਾੜੇ ਦੱਸੇ ਜਾ ਰਹੇ ਨੇ ਕਿ ਘਾਟੇ 'ਚ ਜਾ ਰਹੇ, ਕੀ ਕਾਰਨ ਬਣਿਆ ਹੈ?
ਦੇਖੋ, ਭੱਠਿਆਂ ਦੇ ਹਾਲਾਤ ਤਾਂ ਇਦਾਂ ਦਾ ਕਿ ਜਿਹੜਾ ਪੰਜਾਬ ਦੇ ਵਿੱਚ 3000 ਭੱਠਾ ਸੀ, ਅੱਜ 1300 ਰਹਿ ਗਿਆ।
ਤੇ ਜਿਹੜੀ
ਜਦੋਂ ਕੋਈ ਉੱਨਤ ਹੋਵੇ, ਪ੍ਰਫੁੱਲਤ ਹੋਵੇ ਟ੍ਰੇਡ, ਤੇ ਉਹ ਵੱਧਦੇ ਆ, 3000 ਤੋਂ 4000 ਹੋਣਾ ਚਾਹੀਦਾ ਸੀ ਉਹਦੀ ਗਿਣਤੀ। ਜਦੋਂ ਡਾਊਨ ਜਾਂਦਾ ਤੇ 3000 ਤੋਂ 1300 ਰਹਿ ਗਿਆ। ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ, ਇੱਥੇ 365 ਭੱਠਾ ਜਾਂ 200 ਲਾਇਸੈਂਸ ਰਹਿ ਗਿਆ ਤੇ 125 ਭੱਠਾ ਚੱਲਦਾ ਪਿਆ, ਬਾਕੀ ਬੰਦ ਖੜੇ ਆ। ਤੁਸੀਂ ਹੁਣ ਵੀ ਸੱਜੇ ਖੱਬੇ ਦੇਖੋਗੇ, ਇੱਕ ਦੋ ਭੱਠੇ ਛੱਡ ਕੇ ਤਕਰੀਬਨ ਬੰਦ ਪਏ ਭੱਠੇ। ਜਿਹੜੀਆਂ ਪਿੱਛੇ ਲੋਕਾਂ ਨੇ ਗੱਲਾਂ ਕਰਦੇ ਆ, ਠੀਕ ਆ, ਮਾਰਕੀਟ ਦੇ ਵਿੱਚ 8000 ਰੇਟ ਇੱਟ ਦਾ ਹੈਗਾ, ਕੋਈ ਬਹੁਤਾ ਨਹੀਂ ਹੈਗਾ, ਪਰ ਸਾਨੂੰ ਭੱਠਿਆਂ ਨੂੰ ਦੇ ਪੱਲੇ ਉਹਦੇ ਵਿੱਚੋਂ 6500 ਮਸੀਂ ਪੈਂਦਾ ਵਾ, ਕਿਉਂਕਿ ਉਹਦੇ ਵਿੱਚ ਦੇਖੋ GST ਵੀ ਪੈਣਾ ਵਾ, ਉਹਦੇ ਵਿੱਚ ਲੋਡਿੰਗ ਪੈਣੀ ਆ, ਅਨਲੋਡਿੰਗ ਪੈਣੀ ਆ, ਫਿਰ ਗੱਡੀਆਂ ਦਾ ਕਿਰਾਇਆ ਵੀ ਪੈਣਾ ਵਾ। ਜਦੋਂ ਇੱਟ ਲੁਧਿਆਣੇ ਜਾਂਦੀ ਜਾਂ ਕਿਤੇ ਜਾਂਦੀ ਆ, ਟਰਾਂਸਪੋਰਟੇਸ਼ਨ ਪੈਣੀ ਆ, ਫ੍ਰੀ ਕਿਸੇ ਨੇ ਲੈ ਕੇ ਨਹੀਂ ਜਾਣੀ। ਇਸ ਕਰਕੇ ਦੂਜੀ ਗੱਲ, ਜਿਹੜਾ GST ਤਾਂ ਸਾਡੇ ਤੇ ਵਧਿਆ ਹੀ ਆ, ਕੋਲੇ ਤੇ ਵੀ 18% ਲੱਗ ਗਿਆ ਸਾਡੇ। ਪਹਿਲਾਂ 5% ਹੁੰਦਾ ਸੀ, ਐਤਕੀ 18% GST ਲਾਤਾ, ਉਹ ਵੀ ਅਸੀਂ ਦਿੰਨੇ ਆ। ਤੀਜੀ ਗੱਲ, ਜਿਹੜੀ ਮਿੱਟੀ ਦੀ ਰਾਇਲਟੀ ਸੀ ਸਾਡੀ ਭੱਠਿਆਂ ਦੀ, ਅਸੀਂ 60,000 ਸਾਲ ਦਾ ਸੀਗਾ ਸਾਨੂੰ ਪੈਂਦਾ, ਜਿਹੜਾ ਕਿ ਹੁਣ ਇਸ ਸਰਕਾਰ ਨੇ, ਜਿਹੜੀ ਹੈਗੀ ਆਪ ਸਰਕਾਰ ਨੇ, ਸਾਨੂੰ 2,18,000 ਲਾਤਾ ਉਹਨੂੰ। ਕਦੀ ਇੰਨਾ ਵਧਾਇਆ ਨਹੀਂ ਸੀ ਕਿਸੇ ਸਰਕਾਰ ਨੇ, 60,000 ਤੋਂ ਸਿੱਧਾ 2,18,000 ਕਰਤਾ ਉਹਦਾ, ਸਾਨੂੰ ਟੈਕਸ ਵਧਾਤਾ ਜਿਹੜਾ ਇਹਨਾਂ ਨੇ।
ਜਿੱਥੇ ਸੈਂਟਰ ਨੇ ਮਾਰ ਮਾਰੀ, ਉੱਥੇ ਸਾਨੂੰ ਸਾਡੀ ਆਪਣੀ ਪੰਜਾਬ ਸਰਕਾਰ ਨੇ ਮਾਰ ਮਾਰੀ ਟੈਕਸ ਦੇ ਵਿੱਚ। ਕੇਂਦਰ ਨੇ 6% ਤੋਂ 12 ਕਰਤਾ GST, ਕੋਲੇ ਤੇ 5% ਦੀ ਜਗ੍ਹਾ 18% ਕਰ ਦਿੱਤਾ ਸਾਡੇ ਤੇ। ਅੱਛਾ, ਜਿੰਨੇ ਰੋਡ ਦੇ ਪ੍ਰੋਜੈਕਟ ਆ, ਹਾਈਵੇ ਬਣ ਰਹੇ, ਬਣਾਉਣੇ ਚਾਹੀਦੇ ਇਹਨਾਂ ਨੂੰ ਪਿੱਲਰਾਂ ਦੇ ਉੱਤੇ, ਇਹ ਬਣਾਈ ਜਾ ਰਹੇ ਮਿੱਟੀਆਂ ਪਾ ਕੇ। ਮਿੱਟੀਆਂ ਇਹਨਾਂ ਨੇ ਸਾਡੀਆਂ ਮਹਿੰਗੀਆਂ ਕਰਤੀ, ਮਿੱਟੀ ਸਾਨੂੰ ਲੱਭਦੀ ਨਹੀਂ। ਭੱਠੇ ਅੱਜ ਦੀ ਡੇਟ ਦੇ ਵਿੱਚ ਚਲਾਣ ਦੇ ਕਾਬਲ ਨਹੀਂ ਰਹੇ ਭੱਠਿਆਂ ਵਾਲੇ। ਇਹ ਜਿਹੜੀ ਲੋਕ ਗੱਲ ਕਰਦੇ ਆ, ਇਹ 8000 ਨੂੰ ਦੇ ਕੇ ਵੀ ਭੱਠੇ ਵਾਲੇ ਡਾਊਨ ਚੱਲ ਰਹੇ ਆ, ਇਹ ਜਿੰਨਾ ਖਰਚਾ ਪੈ ਰਿਹਾ। ਕਿਉਂਕਿ ਤੁਸੀਂ ਇੱਥੇ ਖਰਚਾ ਲਾ ਲਓ, ਜੇ 12% ਵੀ, 6% GST ਵੀ ਲਾ ਲਈਏ ਤੇ 400 ਰੁਪਈਆ ਪੈ ਗਿਆ, 12 ਲਾ ਲਈਏ 800 ਪੈ ਗਿਆ, ਫਿਰ 1000 ਰੁਪਈਆ ਕਿਰਾਇਆ ਪੈ ਗਿਆ, 300 ਰੁਪਈਆ ਸਾਡਾ ਬੰਦਾ ਲੇਬਰ ਲੈਂਦੀ ਆ ਮਾਲ ਲੱਦਣ ਦਾ ਤੇ ਲਾਹਣ ਦਾ, ਉਹ ਲੈਂਦੇ ਵੱਖਰਾ। ਤੇ ਉਸ ਹਿਸਾਬ ਨਾਲ ਸਾਨੂੰ ਤਾਂ ਇੱਟ ਸਾਨੂੰ ਅਸੀਂ ਲੋਸ 'ਚ ਚੱਲ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ। ਸੋ ਅੱਜ ਮੈਂ ਇਹੀ ਕਹੂੰਗਾ ਕਿ ਪ੍ਰਸ਼ਾਸਨ ਨੂੰ ਵੀ ਔਰ ਸਾਰੇ ਲੋਕਾਂ ਨੂੰ ਵੀ ਸਾਡੇ ਟ੍ਰੇਡ ਨੂੰ ਬਚਾਉਣ ਦੇ ਵਾਸਤੇ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਭੱਠੇ ਆ, ਇੱਕ ਪੇਂਡੂ ਉਦਯੋਗ ਆ ਭੱਠਿਆਂ ਦਾ, ਔਰ ਇਹਨੂੰ ਲੋਕਾਂ ਨੂੰ ਰੋਜ਼ਗਾਰ ਮਿਲਦਾ, ਹਜ਼ਾਰਾਂ ਲੋਕਾਂ ਨੂੰ। ਲੇਕਿਨ ਅੱਜ ਭੱਠੇ ਵਾਲੇ ਡਾਊਨ ਚੱਲ ਰਹੇ ਆ, ਇਸੇ ਕਰਕੇ ਵੀ ਸਾਡਾ ਪੂਰੀ ਨਹੀਂ ਪੈ ਰਹੀ। ਸੋ ਅੱਜ ਜੋ ਹਾਲਾਤ ਆ, ਬੜੇ ਮੰਦੀ ਦੇ ਹਾਲਾਤ ਆ ਸਾਡੇ। 8000 ਨੂੰ ਵੀ ਇੱਟ ਜਾ ਕੇ ਵੀ ਭੱਠੇ ਵਾਲਾ ਨਹੀਂ 8000 ਮਿਲਦਾ ਭੱਠੇ ਵਾਲੇ ਨੂੰ। ਉਹਦੇ ਵਿੱਚੋਂ ਉਹਦੀ ਕੈਲਕੂਲੇਸ਼ਨ ਕਰੋ ਵੀ ਸਰਕਾਰ ਕਿੰਨੇ ਲੈ ਜਾਂਦੀ ਆ, ਟੈਕਸ ਕਿੰਨਾ ਜਾਂਦਾ ਵਾ, ਕਿਰਾਇਆ ਕਿੰਨਾ ਜਾਂਦਾ, ਲੇਬਰ ਲੋਡਿੰਗ ਅਨਲੋਡਿੰਗ ਕਿੰਨੀ ਲੈਂਦੀ ਆ, ਟਰਾਂਸਪੋਰਟੇਸ਼ਨ ਕਿੰਨੀ ਪੈਂਦੀ ਆ, ਉਹਦੇ ਹਿਸਾਬ ਨਾਲ ਸਾਡੇ ਦੱਸੋ ਕੀ ਪੱਲੇ ਪਿਆ। ਇਹ ਬੜੀਆਂ ਖਬਰਾਂ ਕਿਸੇ ਨੇ ਗਲਤ ਲਗਾਈ ਆ 8000 ਦੀ। ਠੀਕ ਆ, ਰੇਟ 8000 ਹੈਗਾ ਮਾਰਕੀਟ ਦੇ ਵਿੱਚ, ਪਰ ਉਹ ਸਾਨੂੰ ਭੱਠੇ ਵਾਲੇ ਨੂੰ ਨਹੀਂ ਮਿਲਦਾ। ਉਹ ਪਹੁੰਚ ਦਾ ਰੇਟ ਆ, ਉਹ 'ਚ ਲੇਬਰ ਵੀ ਜੋੜ ਦਿੱਤੀ, ਟਰਾਂਸਪੋਰਟੇਸ਼ਨ ਵੀ ਜੋੜਤੀ, ਟੈਕਸ ਵੀ ਜੋੜਤਾ ਲੋਕਾਂ ਨੇ।
ਤੇ ਅਹੁਦਾ ਦੱਸ ਦਿਓ।
ਸੀਨੀਅਰ ਵਾਈਸ ਪ੍ਰਧਾਨ।
ਕੁਲਵੰਤਪੁਰੀ, ਸੀਨੀਅਰ ਵਾਈਸ ਪ੍ਰਧਾਨ, ਜ਼ਿਲ੍ਹਾ ਭੱਠਾ ਐਸੋਸੀਏਸ਼ਨ ਰਜਿਸਟਰਡ। ਜਿਹੜਾ ਰਿਊਮਰ ਚੱਲ ਰਹੀ ਆ ਰੇਟ ਦੀ, ਕਾਰਨ ਕੀ ਨੇ ਜਿਹੜੇ ਰੇਟ ਕੁਝ ਫਰਕ ਪਿਆ ਵਾ? ਇੱਕ ਤਾਂ ਸਾਡਾ ਮਿੱਟੀ ਦਾ ਬਹੁਤ, ਜਿਹੜਾ ਸਾਨੂੰ 5000 ਦਾ ਟਿੱਪਰ ਪਹਿਲਾਂ ਮਿਲਦਾ ਸੀ, ਉਹ ਇਸ ਵੇਲੇ 7800, 8000 ਦੇ ਕਰੀਬ ਹੋ ਗਿਆ। 2800 ਰੁਪਈਆ ਇੱਕ ਟਿੱਪਰ ਮਗਰ ਹੀ ਰੇਟ ਵੱਧ ਗਿਆ। ਦੂਸਰਾ ਕਾਰਨ, ਸਾਡੀ ਰਾਇਲਟੀ ਜਿਹੜੀ 60,000 ਸੀ ਪਹਿਲਾਂ, ਉਹ 2,18,000 ਰੁਪਏ ਕਰਤੀ। ਤੀਸਰਾ ਕਾਰਨ, ਸਾਡੇ ਲੇਬਰ ਦੇ ਜਿਹੜੇ ਰੇਟ ਸੀਗੇ, ਉਹ ਬਹੁਤ ਜ਼ਿਆਦਾ ਵੱਧ ਗਏ ਆ। ਇਸ ਕਰਕੇ ਭੱਠੇ ਦੀ ਜਿਹੜੀ ਕਾਸਟ ਆ, ਪ੍ਰੋਡਕਸ਼ਨ ਆ ਇੱਟਾਂ ਦੀ, ਉਹ ਬਹੁਤ ਜ਼ਿਆਦਾ ਵੱਧ ਗਈ ਆ। ਜਿਹੜਾ ਸਾਨੂੰ ਅਸਲ ਵਿੱਚ ਜਿਹੜਾ ਇਹ ਕਹਿ ਰਹੇ ਆ, ਕੋਈ 7600 ਕਹਿ ਰਿਹਾ, ਕੋਈ 7700 ਕਹਿ ਰਿਹਾ, ਕੋਈ 7800 ਕਹਿ ਰਿਹਾ, ਕੋਈ 8000 ਕਹਿ ਰਿਹਾ ਵਾ, ਉਹ ਰੇਟ ਐਕਚੁਅਲੀ ਬਾਜ਼ਾਰ 'ਚ ਉਹ ਸਾਨੂੰ ਨਹੀਂ ਮਿਲ ਰਿਹਾ ਵਾ। ਸਾਡੀ ਇਹਦੇ ਵਿੱਚ ਖਰਚੇ GST ਦੇ ਹੋ ਗਏ।
ਸਾਡੀ ਟਰਾਂਸਪੋਰਟ ਦੇ ਖਰਚੇ ਹੋ ਗਏ, ਸਾਡੇ ਲੇਬਰ ਦੇ ਖਰਚੇ ਹੋ ਗਏ। ਮਾਲਕ ਨੂੰ ਤਾਂ, ਜਿਹੜਾ ਭੱਠਾ ਮਾਲਕ ਆ, ਐਕਚੁਅਲੀ ਤਾਂ ਉਹਨੂੰ 6000 ਰੁਪਏ ਹੀ ਮਸਾਂ ਮਿਲਦਾ। ਇਸ ਕਰਕੇ ਜਿਹੜੀ ਸਨਅਤ ਹੈ, ਇਹ ਬਹੁਤ ਘਾਟੇ ਜਾ ਰਹੀ ਹੈ। 6000 ਅਸੀਂ ਇੱਟ ਵੇਚ ਕੇ ਵੀ ਜਿਸ ਤਰ੍ਹਾਂ ਰੇਟ ਵਧੇ ਨੇ, ਅਸੀਂ ਘਾਟੇ ਜਾ ਰਹੇ ਹਾਂ। ਇਸੇ ਕਰਕੇ ਭੱਠੇ 300 ਤੋਂ 130-35 ਭੱਠੇ ਰਹਿ ਗਏ ਆ। ਪੰਜਾਬ 'ਚ ਬਹੁਤ ਭੱਠੇ ਘਟ ਗਏ ਆ, ਕੋਈ ਭੱਠਾ ਚਲਾ ਕੇ ਰਾਜੀ ਨਹੀਂ। ਜੇ ਤੁਸੀਂ ਇਸ ਵੇਲੇ ਦੇਖੋ, ਜਿਹੜੇ ਐਕਚੁਅਲੀ ਅੱਗੇ ਚੱਲਦੇ ਹੁੰਦੇ ਸੀ ਭੱਠੇ ਸਰਦੀਆਂ 'ਚ, ਤੇ 1% ਵੀ ਨਹੀਂ ਚੱਲ ਸਕੇ ਜੀ। ਸਾਰੀ ਮਾਰਕੀਟ 'ਚ 1% ਭੱਠਾ ਨਹੀਂ ਚੱਲ ਸਕਿਆ। ਇਸ ਕਰਕੇ ਵੀ ਥੋੜ੍ਹੀ ਇੱਟਾਂ ਦੀ ਸ਼ਾਰਟੇਜ ਕਰਕੇ ਥੋੜ੍ਹਾ ਜਿਹਾ ਫਰਕ ਪਿਆ, ਪਰ ਜਿਹੜੇ ਮਾਲਕ ਚਲਾ ਨਹੀਂ ਰਹੇ, ਉਹ ਘਾਟੇ ਜਾ ਰਹੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਟ੍ਰੇਡ ਨੂੰ ਸਾਡੇ ਨੂੰ ਬਚਾਇਆ ਜਾਵੇ। ਆਪ ਸਰਕਾਰ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ, ਉਹਨਾਂ ਅੱਗੇ ਫਰਿਆਦ ਕਰਦੇ ਹਾਂ ਕਿ ਸਾਡਾ ਜਿਹੜਾ ਟ੍ਰੇਡ ਆ, ਸਾਨੂੰ ਮਿੱਟੀਆਂ ਸਸਤੀਆਂ ਲੈ ਕੇ ਦਿੱਤੀਆਂ ਜਾਣ। ਸਾਡੀ ਜਿਹੜੀ ਰਾਇਲਟੀ ਆ, ਬਹੁਤ ਜ਼ਿਆਦਾ ਵੱਧ ਗਈ ਆ, ਉਹਦੇ ਉੱਤੇ ਵਿਚਾਰ ਕੀਤਾ ਜਾਵੇ। ਇਸ ਕਰਕੇ ਅਸੀਂ ਬਹੁਤ ਹੀ ਘਾਟੇ ਜਾ ਰਹੇ।